ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਜਰਸੀ ਵੈੜ ਸੇਲ ਲਈ ਲੈ ਕੇ ਆਏ ਆਂਗੇ। ਤਾਜੀ ਸੂਈ ਆ ਬਾਈ।
ਜਰਸੀ ਕ੍ਰਾਸ।
ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ?
ਹਾਂਜੀ ਬਾਈ ਜੀ, ਠੀਕ ਠਾਕ, ਬਹੁਤ ਵਧੀਆ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਜੀ।
ਵੀਰ ਜੀ, ਨਾਮ ਗੁਰਦੀਪ ਸਿੰਘ, ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਫੂਲ ਆ ਜੀ।
ਤਹਿਸੀਲ ਫੂਲ ਆ। ਤੇ ਨੇੜੇ ਪਿੰਡ ਆਪਣੇ ਰਾਈਏ ਦੇ ਕਿਹੜੇ ਕਿਹੜੇ ਰਹਿ ਜਾਂਦੇ?
ਰਾਈਏ ਨੇੜੇ ਢਵਾਲੀ ਰਹਿ ਗਈ, ਆਲੀ ਕੇ ਢਿੰਗੜੀ।
ਠੀਕ ਆ, ਇਹ ਪਿੰਡ ਬਾਈ ਦੇ ਬਾਈ ਨੇੜੇ ਰਹਿ ਜਾਂਦੇ ਹੈਗੇ। ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਕੰਟੈਕਟ ਨੰਬਰ 9814619822 ਬਾਈ ਜੀ।
ਠੀਕ ਆ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਆ ਵੀਰ ਜੀ।
ਦੂਜਾ ਸੂਆ ਸੂਈ ਆ।
ਹਾਂ, ਪਹਿਲੇ ਸੂਏ ਦਾ ਇਹਦਾ 15 ਲੀਟਰ ਦਾ ਰਿਕਾਰਡ ਹੈਗਾ।
ਤੇ ਐਤਕੀ ਕਿੰਨੀ ਕੁ ਉਮੀਦ ਹੈ ਜੀ?
ਐਤਕੀ 16-17 ਲੀਟਰ ਦਾ ਦੁੱਧ ਦੇਣਾ ਜੀ।
ਠੀਕ ਆ। ਤੇ
ਜਰਸੀ ਕ੍ਰਾਸ ਹੈਗੀ, ਗਰਮੀਆਂ ਦਾ ਤੋਹਫਾ ਜੀ।
ਗਰਮੀਆਂ ਦਾ ਤੋਹਫਾ ਆ ਗਈ, ਸਹੀ ਗੱਲ ਆ। ਤੇ ਬੱਚਾ ਕੀ ਦਿੱਤਾ ਜੀ?
ਹਾਂ ਵੀਰ ਜੀ, ਬੱਚਾ ਵੀਰ ਬੱਸਾ, ਕੱਲ 4:30 ਵਜੇ ਦੀ ਸੂਈ ਆ।
ਮੈਂ ਕਹਿਣਾ ਬਾਈ ਬੱਚੇ ਦੀ ਕੁਆਲਿਟੀ ਬੜੀ ਕਮਾਲ ਸੀ ਹਨਾ, ਬੱਚੀ ਹੁੰਦੀ ਬੜੀ ਚੰਗੀ ਸੀ।
ਬਹੁਤ। ਹਾਂ ਵੀਰ।
ਬਰੀਡ ਦੇਖੋ ਬਾਈ ਬੱਚੇ ਦੀ ਇੱਕ ਨੰਬਰ ਆ। ਬਾਕੀ ਬੱਚੇ ਚੰਗੇ ਪਾਉਂਦੇ ਆ ਹਨਾ, ਬੱਚੇ ਬਹੁਤ ਚੰਗੇ ਪਾਉਂਦੀ ਆ।
ਹੈ। ਹਾਂ, ਬੱਚੇ ਬਹੁਤ ਚੰਗੇ ਪਾਉਂਦੀ ਹੈ ਜੀ।
ਤੇ ਬਾਈ ਕਿੰਨਾ ਬੋਲਾ ਫਿਰ ਕੱਢਿਆਗਾ?
ਬੋਲਾ ਵੀਰ ਇਹਦਾ ਕੱਢਿਆ 11 ਕਿਲੋ ਬੋਲਾ ਕੱਢਿਆ।
ਠੀਕ ਆ ਬਾਈ।
ਹਾਂ,
ਤੇ ਊਂ ਸਾਊ ਸੀਲ ਆ,
ਸੀਲ ਠੰਡੀ ਪੂਰੀ ਹੈ ਬਾਈ ਜੀ, ਲੋ
ਚਬਾਈ ਚਬੂਈ ਕਿਵੇਂ ਲੱਗੀ ਆ?
ਪੂਰੀ ਵਧੀਆ ਹੈ, ਪੂਰੀ ਠੰਡੀ ਸੀਲ ਆ।
ਠੰਡੀ ਸੀਲ ਦੇਖੋ ਬਾਈ, ਫੁੱਲ ਆ ਬਾਈ, ਹੱਥ ਲਾਈ ਜਾਂਦਾ, ਕੋਈ ਚੱਕਰ ਹੀ ਨਹੀਂ, ਕੋਈ ਲੱਤ ਨਹੀਂ, ਕੋਈ ਸੜ ਨਹੀਂ।
ਲੋ
ਬਾਕੀ ਮੇਨ ਗੱਲ ਨਾ ਬਾਈ ਗਰਮੀ ਆ ਜਿਹੜੀ ਬਾਈ ਨੇ ਪਹਿਲਾਂ ਵੀ ਗੱਲ ਕਹੀ ਤਾਂ ਤੋਹਫਾ ਆ ਗਿਆ ਗਰਮੀਆਂ ਦਾ। ਤੇ ਬਾਈ ਜੇ ਥਣ ਦੀ ਗੱਲ ਕਰੀਏ, ਥਣ ਬਹੁਤ ਚੰਗਾ ਲੱਗਾ ਨਾ, ਮੱਝ ਨਾਲ ਦਾ ਥਣ ਲੱਗਿਆ ਅਸਲ ਵਿੱਚ ਮੱਝ ਹੀ ਆ।
ਬਹੁਤ। ਹਾਂ, ਬਸ ਇੱਕ ਤਰ੍ਹਾਂ ਦੀ ਇੱਕ ਮੱਝ ਹੀ ਲੈ ਰਿਹਾ ਬੰਦਾ।
ਸਹੀ ਗੱਲ ਆ ਬਾਈ। ਤੇ ਖੋਲ ਦੋ ਬਾਈ।
ਇਸ ਰੇਟ ਦੇ ਇੰਨੇ ਦੁੱਧ ਵਾਲੀ ਮੱਝ ਲੈਣੀ ਹੋਵੇ ਤਾਂ ਘੱਟੋ ਘੱਟ 1.75, 2 ਲੱਖ ਰੁਪਏ ਦੀ ਆਊਗੀ।
ਸਹੀ ਗੱਲ ਆ ਬਾਈ। ਇੱਕ ਗੱਲ ਹੋਰ ਆ, ਫੇਸ ਬਾਈ ਬੜਾ ਪਿਆਰਾ ਹੈਗਾ। ਜੇ ਕਿਸੇ ਨੇ ਮੰਨ ਕੇ ਚਲੋ HF ਦੇ ਬੱਚੇ ਲੈਣੇ ਤਾਂ ਵੀ ਚੰਗੇ ਦਊਗੀ, ਜਰਸੀ ਦੇ ਲੈਣੇ ਤਾਂ ਵੀ ਚੰਗੇ ਦਊਗੀ, ਕਿ ਨਹੀਂ ਬਾਈ?
ਹਾਂ, ਟਰੈਵਲ ਦਾ ਸੀਮਨ ਸੀਗਾ ਇਹ।
ਖੋਲ ਦੋ। ਠੀਕ ਆ ਬਾਈ, ਚੰਗਾ ਹੀ ਸੀਮਨ ਦਾ ਬਾਈ ਬੱਚਾ ਕਰਮਾਂ ਨੇ ਦਿੱਤਾ।
ਹਾਂਜੀ,
ਬਾਕੀ ਬੱਚਾ ਨੂੰ ਨਹੀਂ ਕਮਜ਼ੋਰ ਰਹਿ ਜਾਂਦਾ ਹੁੰਦਾ ਹੈ ਨਾ ਬਾਈ।
ਹਾਂ, ਬੱਚੇ ਬਹੁਤ ਵਧੀਆ ਪਾਉਂਦੀ ਆ।
ਮੇਨ ਗੱਲ ਜਿਵੇਂ ਇਹ ਜਰਸੀ ਆ ਗਈ।
ਪਿਛਲਾ ਬੱਚਾ ਵੀ ਅਸੀਂ ਇਹਦਾ ਦੇਖ ਕੇ ਆਏ ਹਾਂ।
ਠੀਕ ਆ, ਪਿਛਲੇ ਸੂਏ ਬੱਸੀ ਸੀ ਕਿ ਬੱਸਾ ਸੀ?
ਹਾਂ, ਬੱਸੀ ਸੀ ਪਿਛਲੇ ਸੂਏ।
ਠੀਕ ਹੈ ਬਾਈ।
ਹਾਂ,
ਖੋਲ ਦੋ ਮੜੀ, ਤੋੜ ਦੋ ਬਾਈ ਇੱਧਰ ਨੂੰ, ਲੰਮੀ ਤੋੜ ਦੋ ਮੜੀ ਜੀ। ਥਣ ਲੇਵੇ ਦੀ ਗੱਲ ਕਰੀਏ ਬਾਈ, ਸਾਫ ਸੁਥਰਾ ਥਣ ਲੇਵਾ, ਪੂਰੀ ਦੂਰੀ ਤੇ ਥਣ ਲੱਗਿਆ। ਚਵਾਈ ਬਾਈ ਕਹਿੰਦਾ ਇੱਕ ਨੰਬਰ ਆ। ਬਾਕੀ ਛੋਟਾ ਛੋਟਾ ਕੰਨ ਆ।
ਬਾਕੀ ਵੀਡੀਓ ਦੇ ਵਿੱਚ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ।
ਠੀਕ ਆ, ਬਾਈ ਕਹਿੰਦਾ ਵੀਡੀਓ 'ਚ ਬਾਈ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ। ਤੋਰਾ ਤਾਰਾ ਚੈੱਕ ਕਰੋ ਬਾਈ, ਇੱਕ ਨੰਬਰ।
ਫੀਟਿੰਗ ਬੜੀ ਕਮਾਲ ਆ। ਤੇ ਸ਼ਾਮ ਤੱਕ ਕਿਵੇਂ ਤਿਆਰ ਹੁੰਦੀ ਆ ਬਾਈ?
ਬਹੁਤ ਟੌਪ ਦੀ ਤਿਆਰ ਹੋਣੀ ਆ ਬਾਈ, ਹੁਣ ਚਵਾਈ ਹੋਈ ਵੀ ਆ।
ਬਾਕੀ ਲੇਵੇ ਦੀ ਬਾਈ ਕੁਆਲਿਟੀ ਨਾ ਜਿਹੜੀ ਬਹੁਤ ਕਮਾਲ ਦੀਆਂ, ਨਾੜਾਂ ਨੂੜਾਂ ਲੇਵੇ ਤੇ ਗੱਲ ਕਰੀਏ ਫੁੱਲ ਚੰਗੀਆਂ ਹੈਗੀਆਂ। ਮੋੜ ਲਿਆ ਬਾਈ, ਕੋਈ ਗੱਲ ਨਹੀਂ ਐ। ਬਾਕੀ ਕੋਈ ਵੀਰ ਛੋਟੀ ਮੰਨ ਕੇ ਨਾ ਆਇਓ ਕਿ ਨਹੀਂ ਬਾਈ?
ਹਾਂ ਵੀਰ।
ਫੁੱਲ ਵੱਡੀ ਹੈਗੀ, ਤੋਰਾ ਤਾਰਾ ਚੈੱਕ ਕਰ ਸਕਦੇ ਹੋ, ਇੱਕ ਨੰਬਰ ਆ। ਤੇ ਧਾਰਾਂ ਬਾਈ ਕਹਿੰਦਾ ਮੈਂ ਫੁੱਲ ਵੀਡੀਓ ਮਾਰੂੰਗਾ। ਤੇ ਬਾਈ ਮੁੱਲ ਫਿਰ ਕੀ ਰਹੂਗਾ ਦੇਣ ਲੈਣ? ਮੁੱਲ ਕੀ ਰਹੂਗਾ ਬਾਈ?
ਬਾਈ ਜੀ, ਮੁੱਲ ਇਹਦਾ 68,000 ਰੁਪਿਆ ਜੀ।
68,000?
ਹਾਂਜੀ।
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਵੀ ਜਿੰਨਾ ਮਰਜ਼ੀ ਕਰਾ ਲਿਓ ਬਾਈ, 68,000 ਦੀ ਵੈੜ ਮੰਨ ਕੇ ਚੱਲੋ ਦੇ ਦਿਆਂਗੇ। ਤੇ ਧਾਰਾਂ ਮਾਰੋਗੇ ਬਾਈ?
ਹਾਂ ਬਾਈ ਜੀ।
ਮਾਰ ਦਿਓ।
ਭੈਣ ਮੈਟ ਤੋਂ ਪਰੇ ਹੋ।
ਲੈ ਬਾਈ, ਮਾਰ ਦੋ ਧਾਰਾਂ। ਚਵਾਈ ਬਾਈ ਤੁਹਾਨੂੰ ਆਪਾਂ ਚੈੱਕ ਕਰਵਾ ਦਿੰਨੇ ਆ। ਬਾਈ ਮੈਂ ਕਹਿਣਾ ਚਵਾਈ ਵੀ ਬੜੀ ਚੰਗੀ ਲੱਗੀ ਆ ਯਾਰ।
ਮੈਂ ਕਿਹਾ ਪੂਰੀ ਟੌਪ ਦੀ।
ਮੈਂ ਕਹਿਣਾ ਕਿਆ ਬਾਤ ਆ ਬਾਈ, ਮੋਟੀ ਮੋਟੀ ਚਵਾਈ ਆ, ਗੰਨੇ ਵਰਗੀ ਚਵਾਈ ਆ। ਅਸਲ ਵਿੱਚ ਨਾ ਖੜਕਾ ਕਰਦੀ ਆ, ਪਤਾ ਲੱਗਦਾ ਬਾਈ, ਹਨਾ?
ਹਾਂ ਬਾਈ।
ਕਿਆ ਬਾਤ ਆ, ਲੈ ਚੈੱਕ ਕਰ ਸਕਦੇ ਹੋ ਬਾਈ, ਮਗਰਲੇ ਥਣਾਂ ਦੀ ਵੀ ਚਵਾਈ ਨੰਬਰ 1 ਆ। ਇੱਕ ਗੱਲ ਹੋਰ ਆ ਬਾਈ,
ਫੇਰ ਕੀ ਚਵਾਈ ਆ ਬਾਈ ਜੀ, ਪੂਰੀ ਵਧੀਆ ਟੌਪ ਦੀ।
ਕੋਈ ਬਾਈ ਨੇ ਪਸਮਾ ਨਹੀਂ ਕਰਾਇਆ, ਕੋਈ ਬਾਈ ਨੇ ਬੱਚਾ ਨਹੀਂ ਲਾਇਆ, ਮੌਜ ਨਾਲ ਥੱਲੇ ਬਹਿ ਗਿਆ, ਕੋਈ ਕਰਮ ਵਾਲੇ ਨੂੰ ਚੱਕਰ ਹੀ ਨਹੀਂ, ਕਿ ਨਹੀਂ ਬਾਈ?
ਹਾਂ ਬਾਈ ਜੀ।
ਮੁੱਲ ਬਾਈ ਨੇ ਬਾਈ ਕੀ ਰੱਖਿਆ ਗਿਆ ਇਹਦਾ?
68,000 ਰੁਪਇਆ ਬਾਈ।
68,000 ਰੁਪਇਆ ਬਾਈ ਨੇ ਬਾਈ ਮੁੱਲ ਕੀਤਾਗਾ। ਬਾਕੀ ਆਏ ਗਏ ਦਾ ਬਾਈ ਜ਼ਰੂਰ ਹੋ ਜਾਊਗਾ।
ਆਏ ਗਏ ਦਾ ਮਾਣ ਤਾਣ ਹੋ ਜਾਊਗਾ। ਹਾਂਜੀ।
ਤੇ ਨਗ ਸੀਗਾ ਬਾਈ ਕੋਲੇ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ।